ਦੋਸਤੋ, ਅੱਜ ਭਾਨਾ ਸਿੱਧੂ ਦੀ ਰਿਹਾਈ ਦੇ ਲਈ 3 ਤਰੀਕ ਦੀ ਜੋ ਕਾਲ ਸੀ, ਉਸ ਦੇ ਵਿੱਚ ਪੰਜਾਬ, ਹਿਮਾਚਲ, ਹਰਿਆਣਾ, ਰਾਜਸਥਾਨ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ, ਜਿਨ੍ਹਾਂ ਤੇ ਕਿ ਪੁਲਿਸ ਨੇ ਵੱਡੀ ਕਾਰਵਾਈ ਕੀਤੀ, ਜਿੱਥੇ ਕਿ ਕੁਝ ਨੌਜਵਾਨ ਜੋ ਕਿ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਉਹਨਾਂ ਤੋਂ ਇਲਾਵਾ ਕਿਸਾਨ ਆਗੂਆਂ ਤੇ ਹੋਰ ਨੌਜਵਾਨ ਜਥੇਬੰਦੀਆਂ ਦੇ ਆਗੂਆਂ ਨੂੰ ਪਹਿਲਾਂ ਹੀ ਹਾਊਸ ਅਰੈਸਟ ਕਰ ਦਿੱਤਾ ਗਿਆ। ਉੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਵੀ ਹਾਊਸ ਅਰੈਸਟ ਕਰ ਦਿੱਤਾ ਗਿਆ। ਆਓ ਮੌਕੇ ਦੀਆਂ ਕੁਝ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਹਾਡੇ ਇਸ ਮਾਮਲੇ ਤੇ ਕੀ ਕਹਿਣਾ, ਜਰੂਰ ਕਮੈਂਟ ਕਰਨਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ।
ਲੱਖਾ ਲੱਖਾ ਸਿਧਾਣਾ ਜਿੰਦਾਬਾਦ। ਲੱਖਾ ਬਾਈ ਦੀ ਪੰਜਾਬ ਬਚਾਓ ਯਾਤਰਾ ਕਾਮਯਾਬ ਕਰੋ। ਬੋਲੋ ਬਈ ਨੌਜਵਾਨੋ ਸਾਰੇ, ਪੰਜਾਬ ਦੀ ਜਵਾਨੀ ਜਿੰਦਾਬਾਦ। ਬੋਲੇ ਸੋ। ਇੱਕ ਤਾਂ ਸਾਰੇ ਨੌਜਵਾਨ ਸਾਥੀਆਂ ਨੂੰ ਬੇਨਤੀ ਹੈ, ਸਾਰੇ ਭਰਾ ਸਾਈਡ ਦੇ, ਆਪਾਂ ਗੱਡੀ ਅੱਗੇ ਕੱਢੀਏ, ਕਿਉਂਕਿ ਆਪਾਂ ਨੂੰ ਕਹਾ ਗੱਡੀ ਦੀ ਸਪੀਕਰ ਵਾਲੀ ਲੋੜ ਪੈਣੀ ਹੈ, ਬੰਦਰ ਹੱਥ ਲੜੀ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਸਪੀਕਰ ਵਾਲੀ ਗੱਡੀ ਨੂੰ ਨੌਜਵਾਨ ਸਾਈਡ ਤੇ ਲਾਓ ਯਾਰ ਸਾਰੇ ਤੁਸੀਂ ਬਹੁਤ ਸਿਆਣੇ ਹੋ। ਦੇ ਦਿਓ ਬਾਈ ਸਾਈਡ ਪਰ।
ਭਾਈ ਜਸਵਿੰਦਰ ਮਾੜਾ ਉਰੇ ਆਈ ਜਸਵਿੰਦਰ, ਇੱਥੇ ਰੁਕਣਾ ਬਾਈ, ਕਿਵੇਂ ਕਰਨਾ ਦੱਸੋ ਜਰਾ। ਰੁਕ ਜਾਓ ਬਾਈ, ਕਿਹੜਾ ਸਾਰਾ ਰੁਕ ਜਾਓ। ਇੱਕ ਮਿੰਟ ਬਾਈ, ਮੈਂ ਕਰ ਲਾਂਗਾ। ਆ ਸ਼ੀਸ਼ਾ ਥੱਲੇ ਕਰ ਦੂੰਗਾ। ਬਾਈ ਜਸਵਿੰਦਰ, ਅੱਗੇ ਉੱਥੇ ਤੱਕ ਜਾਣਾ, ਉਦੋਂ ਬਾਅਦ ਰੁਕੀ ਜਾ ਕੇ ਇੱਥੇ। ਚਲੋ ਜੀ, ਇੱਥੋਂ ਅੱਗੇ ਜਾ ਕੇ ਰੁਕਣਾ ਬਾਈ, ਸੜਕ ਤੇ ਬਹਿ ਜਾਓ ਸਾਰੇ, ਅੱਗੇ ਜਾ ਕੇ ਰੁਕਣਾ। ਆ ਜਾਓ ਬਾਈ। ਹੈ ਜੀ, ਉਹ ਸਟੇਜ ਚੱਲਦੀ ਆ ਬਈ, ਅੱਗੇ ਕਾਫਲੇ ਕੋਲ ਰੁਕ ਜਾਓ ਸਾਰੇ ਨੇ ਨੌਜਵਾਨਾਂ ਨੇ। ਚਲੋ ਬਾਈ। ਹੈ ਜੀ, ਚੱਲ ਬਾਈ, ਆ ਗਏ ਵੀਰੇ, ਚੱਲ ਬਾਈ, ਚਲੋ ਜੀ ਗੱਡੀ ਵਾਲਾ ਬਾਈ।
ਚੱਲ ਬਾਈ ਚੱਲ।
ਪਾਸੇ ਆ ਸਪੀਕਰ ਦਾ।
ਤੋਰੀ ਚੱਲ ਬਾਈ, ਤੋਰੀ ਚੱਲ ਗੱਡੀ ਵਾਲਾ ਬਾਈ, ਮਾੜੀ ਮਾੜੀ ਤੋਰੀ ਚੱਲ। ਲੈ ਵੇ ਨੌਜਵਾਨਾਂ ਨੂੰ ਅਪੀਲ ਆ ਬਾਈ, ਅਸੀਂ ਬੰਦ ਕਰ ਚੁੱਕੇ ਆ ਸਾਰੇ।
ਜਗ੍ਹਾ ਕਿਹੜੀ ਹੈ ਬਾਈ?
ਜਿਹੜੀ ਉਹਦਾ ਪਤਾ ਮੈਨੂੰ ਸੰਗਰੂਰ ਹਾਈਵੇ ਤਾਂ ਵੇਰਕਾ ਮਿਲਕ ਪਲਾਂਟ ਦੇ ਜਿਹੜਾ ਹਾਈਵੇ ਚੰਡੀਗੜ੍ਹ ਬਠਿੰਡੇ ਵਾਲਾ, ਉੱਥੇ ਬਾਈ ਰੁਕੇ ਹੋਏ ਆ, ਉੱਥੇ ਜਾਮ ਲੱਗਿਆ ਹੋਇਆ ਉੱਥੇ। ਮੇਰਾ ਵੀਰ ਸਾਰਿਆਂ ਨੇ ਤੁਸੀਂ ਇੱਥੇ ਆ ਜਾਣਾ। ਅਪੀਲ ਆ, ਜਿੰਨੇ ਵੀ ਸਾਰੇ ਆਸੇ-ਪਾਸੇ ਫਸੇ ਹੋਏ ਨੇ ਉਹ ਨਿਕਲ ਕੇ ਸਾਰੇ ਬਾਈ ਇੱਥੇ ਪਹੁੰਚ ਜਾਓ ਬਾਈ। ਆ ਹਾਈਵੇ ਦੇ ਉੱਤੇ ਜਾਮ ਲਾਤਾ ਪੱਕੇ ਤੌਰ ਤੇ, ਇੱਥੇ ਰਹਾਂਗੇ, ਇੱਥੇ ਬੈਠਾਂਗੇ। ਅਗਲੀ ਗੱਲਬਾਤ, ਅਗਲੀ ਰਣਨੀਤੀ ਕੀ ਹੈ, ਉਹ ਬਾਅਦ ਚ ਦੱਸਿਆ ਜਾਊਗਾ। ਤੋਰੀ ਚੱਲੋ ਜੀ, ਤੋਰੀ ਚੱਲੋ ਜੀ ਗੱਡੀ ਜੀ।
ਦਿਖਾ।
ਪਿੱਛੇ ਦਾ ਪਿੱਛੇ ਹੋ ਜਾ।
ਨਹੀਂ ਨਹੀਂ ਬਸ।
ਚਲੋ ਜੀ ਚਲੋ, ਤੋਰ ਲਓ, ਅੱਗੇ ਲੈ ਚਲੋ, ਕੋਈ ਨਹੀਂ, ਅੱਗੇ ਲੈ ਚਲੋ ਜੀ, ਅੱਗੇ ਲੈ ਚਲੋ, ਅੱਗੇ ਲੈ ਚਲੋ ਜੀ, ਅੱਗੇ ਲੈ ਚਲੋ ਅੱਗੇ। ਹਾਂ ਭੈਣੇ, ਹਾਂ ਆ ਤੁਹਾਡੇ ਸਾਹਮਣੇ ਆ ਜਿਹੜਾ ਗੁੱਸਾ ਨੌਜਵਾਨ ਆਈ ਆ, ਜੋ ਜ਼ਬਰ ਧਾਰੀ ਹੈ ਸਾਡੀ ਜਵਾਨੀ ਦੇ ਉੱਤੇ। ਪਹਿਲਾਂ NSA ਲਾ ਕੇ ਡਿਬਰੂਗੜ੍ਹ ਸੱਟੇ, ਹੁਣ ਚੱਕ ਕੇ ਭਾਨੇ ਵਰਗੇ, ਪਹਿਲਾਂ ਮੂਸੇ ਵਾਲੇ ਇਹਨਾਂ ਨੇ ਮਰਵਾਏ, ਦੀਪ ਸਿੱਧੂ ਇਹਨਾਂ ਨੇ ਮਰਵਾਏ। ਆ ਉਹ ਰੋਹ ਆ, ਗੁੱਸਾ, ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਤੁਸੀਂ ਡੰਡੇ ਨਾਲ ਸਾਨੂੰ ਕਿਵੇਂ ਦਬਾ ਦੋਗੇ। ਨਾ ਦਬੇ ਆ ਤੇ ਨਾ ਦਬਣਾ। ਚੱਲ ਗਾਹਾਂ ਲੈ ਚਲੋ ਜੀ। ਦਰਸ਼ਨ ਬੱਚੀ ਘਰਾਚੋ ਵਾਲਾ, ਦਰਸ਼ਨ ਬੱਚੀ। ਚਲੋ ਬਾਈ ਚਲੋ ਚਲੋ।
ਲੈ ਚਲੋ ਜੀ, ਲੈ ਚਲੋ ਅੱਗੇ ਲੈ ਚਲੋ ਜੀ। ਸਟੇਜ ਕਿੱਥੇ ਲੱਗੀ ਵੀ ਆ ਬਾਈ? ਹਾਂ, ਉਹ ਟਰੈਕਟਰ ਤੇ ਚਲੋ ਠੀਕ ਹੈ ਜੀ, ਇੱਥੇ ਰੋਕ ਦੋ ਜੀ ਗੱਡੀ। ਇੱਥੋਂ ਅਗਲੀ ਰਣਨੀਤੀ ਲੀਕ ਕੇ ਗਾਹਾਂ ਚੱਲਾਂਗੇ। ਇੱਕ ਵਾਰੀ ਬਹਿ ਜਾਓ ਸਾਰੇ ਆ ਕੇ ਭਰਾ। ਬੋਲੇ ਸੋਨਿਹਾ।
ਜਿੰਦਾਬਾਦ।